ਤਾਂ ਅੱਜ ਪੰਜਾਬ ਭਰ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸੰਘਣੀ ਧੁੰਦ ਜਿਹੜੀ ਹੈ ਦੇਖਣ ਨੂੰ ਮਿਲੀ ਹੈ, ਜਿਸ ਕਰਕੇ ਅ, ਸੜਕਾਂ ਦੇ ਉੱਤੇ ਲਗਾਤਾਰ ਹੀ ਧੁੰਦ ਕਰਕੇ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਹੈ ਰਾਹਗੀਰਾਂ ਨੂੰ ਕਰਨਾ ਪਿਆ ਹੈ। ਗੱਲ ਅੰਮ੍ਰਿਤਸਰ ਦੀ ਕਰ ਲੈਂਦੇ ਆ। ਦਰਬਾਰ ਸਾਹਿਬ ਦਾ ਅਲੌਕਿਕ ਅ, ਦ੍ਰਿਸ਼ ਜਿਹੜਾ ਆ ਇਸ ਸੰਘਣੀ ਧੁੰਦ ਦੇ ਵਿੱਚ ਦੇਖਣ ਨੂੰ ਮਿਲਿਆ ਹੈ। ਹਾਲਾਂਕਿ ਅ, ਸੰਗਤਾਂ ਦੀ ਆਮਦ ਅ, ਜਿਉਂ ਦੀ ਤਿਉਂ ਬਣੀ ਹੋਈ ਹੈ, ਸੰਗਤਾਂ ਲਗਾਤਾਰ ਦਰਬਾਰ ਸਾਹਿਬ ਪਹੁੰਚ ਰਹੀਆਂ ਨੇ, ਪਰ ਜੇਕਰ ਅ, ਗੱਲ ਧੁੰਦ ਦੀ ਕਰ ਲਈ ਜਾਵੇ, ਸੰਘਣੀ ਧੁੰਦ ਕਰਕੇ ਇੱਕ ਅ, ਵੱਖਰਾ ਅ, ਅਲੌਕਿਕ ਜਿਹੜਾ ਦ੍ਰਿਸ਼ ਹੈ ਦਰਬਾਰ ਸਾਹਿਬ ਦਾ, ਉਹ ਨਿਕਲ ਕੇ ਸਾਹਮਣੇ ਆਇਆ। ਤੇ ਅ, ਸੰਘਣੀ ਧੁੰਦ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਅਲੌਕਿਕ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ। ਅ, ਸੜਕ ਤੇ ਅ, ਵਾਹਨ ਚਲਾਉਣ ਵਾਲਿਆਂ ਨੂੰ ਬੇਸ਼ੱਕ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਤੇ ਜੇਕਰ ਗੱਲ ਮੌਸਮ ਵਿਭਾਗ ਦੀ ਕਰ ਲਈ ਜਾਵੇ ਤਾਂ ਬਾਰਿਸ਼ ਨੂੰ ਲੈ ਕੇ ਵੀ ਅ, ਪਿਛਲੇ ਦਿਨੀ ਜਿਹੜੀ ਭਵਿੱਖਬਾਣੀ ਕੀਤੀ ਗਈ ਸੀ। ਅ, ਇਹ ਵੀ ਜ਼ਰੂਰ ਇੱਥੇ ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ ਮੌਸਮ ਜਿਹੜਾ ਬਿਲਕੁਲ ਸਾਫ਼ ਹੋ ਚੁੱਕਾ ਸੀ, ਅ, ਦਿਨ ਦੇ ਵੇਲੇ ਜਿਹੜੀ ਆ ਤਿੱਖੀ ਧੁੱਪ ਵੀ ਜਿਹੜੀ ਹੈ ਦੇਖਣ ਨੂੰ ਮਿਲੀ ਸੀ, ਪਰ ਇੱਕ ਵਾਰ ਫੇਰ ਤੋਂ ਮੌਸਮ ਨੇ ਕਰਵਟ ਬਦਲੀ ਹੈ ਅਤੇ ਅ, ਸੰਘਣੀ ਧੁੰਦ ਜਿਹੜੀ ਆ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਛਾਈ ਹੋਈ ਨਜ਼ਰ ਆਈ ਹੈ। ਅ, ਤਕਰੀਬਨ ਦੇਰ ਰਾਤ ਤੋਂ ਹੀ ਅ, ਸੰਘਣੀ ਧੁੰਦ ਦਾ ਅ, ਸਾਇਆ ਜਿਹੜਾ ਆ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜਾ ਛਾਇਆ ਹੋਇਆ ਨਜ਼ਰ ਆਇਆ। ਤੇ ਤਸਵੀਰਾਂ ਜਿਹੜੀਆਂ ਨੇ ਦਰਬਾਰ ਸਾਹਿਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਅ, ਧੁੰਦ ਦੇ ਵਿੱਚ, ਸੰਘਣੀ ਧੁੰਦ ਦੇ ਵਿੱਚ ਅ, ਦਰਬਾਰ ਸਾਹਿਬ ਦੀ ਅ, ਗੁਰਬਾਣੀ ਦਾ ਰਸ ਅਤੇ ਅ, ਗੁਰਬਾਣੀ ਦੇ ਰਸ ਦੇ ਨਾਲ ਨਾਲ ਅ, ਦ੍ਰਿਸ਼ ਜਿਹੜਾ ਬੜਾ ਅਲੌਕਿਕ ਜਿਹਾ ਨਿਕਲ ਕੇ ਸਾਹਮਣੇ ਆਇਆ। ਤਸਵੀਰਾਂ ਦਰਬਾਰ ਸਾਹਿਬ ਦੀਆਂ ਨੇ, ਜਿੱਥੇ ਅ, ਸੰਗਤਾਂ ਦੀ ਆਮਦ ਜਿਉਂ ਦੀ ਤਿਉਂ ਹੈ, ਸੰਗਤਾਂ ਲਗਾਤਾਰ ਦਰਬਾਰ ਸਾਹਿਬ ਪਹੁੰਚ ਰਹੀਆਂ ਨੇ, ਭਾਵੇਂ ਅ, ਸਰਦ ਰੁੱਤ ਹੋਵੇ ਜਾਂ ਫਿਰ ਧੁੰਦ ਛਾਈ ਹੋਵੇ, ਅ, ਸੰਗਤਾਂ ਜਿਹੜੀਆਂ ਨੇ ਲਗਾਤਾਰ ਦਰਬਾਰ ਸਾਹਿਬ ਪਹੁੰਚ ਰਹੀਆਂ ਨੇ। ਅਤੇ ਉੱਥੇ ਹੀ ਸੰਘਣੀ ਧੁੰਦ ਦੇ ਵਿੱਚ ਇੱਕ ਵੱਖਰਾ ਹੀ ਅਲੌਕਿਕ ਦ੍ਰਿਸ਼ ਜਿਹੜਾ ਆ ਦਰਬਾਰ ਸਾਹਿਬ ਦਾ ਉਹ ਦੇਖਣ ਨੂੰ ਮਿਲ ਰਿਹਾ। ਤੇ ਇਸ ਦੇ ਨਾਲ ਹੀ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਇਸ ਦੇ ਨਾਲ ਹੀ ਅ, ਜੋ ਬੁੰਗੇ ਬਣੇ ਹੋਏ ਨੇ ਉਹਨਾਂ ਦੇ ਉੱਤੇ ਵੀ ਸੰਘਣੀ ਧੁੰਦ ਦੇ ਵਿੱਚ ਜੋ ਲਾਈਟਿੰਗ ਹੈ ਉਸ ਨੂੰ ਅ, ਜਿਹੜਾ ਇੱਕ ਅਲੌਕਿਕ ਅ, ਦ੍ਰਿਸ਼ ਜਿਹੜਾ ਪ੍ਰਦਾਨ ਕਰ ਰਹੀ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਦਰਬਾਰ ਸਾਹਿਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਸੰਘਣੀ ਧੁੰਦ ਕਰਕੇ ਇੱਕ ਵੱਖਰਾ ਅ, ਦ੍ਰਿਸ਼ ਜਿਹੜਾ ਆ ਦਰਬਾਰ ਸਾਹਿਬ ਦਾ ਨਿਕਲ ਕੇ ਸਾਹਮਣੇ ਆਇਆ।